10 ਕਿਲੋਮੀਟਰ ਦੀ ਅੱਜ ਸਾਈਕਲਿੰਗ ਦੀ ਜੇਸੇ ਗਿਆ ਇਹ ਸਾਈਕਲੈਟਨ ਦਾ ਇਹ ਹੀ ਹੈ ਕਿ ਅਸੀਂ ਚਾਹਨੇ ਗਿਆ ਕਿ ਇਹਦੇ ਚ ਸਾਡੇ ਲੋਕ ਕਮਿਊਨਿਟੀ ਡਾਕਟਰ ਸਾਰੇ ਲੋਕ ਪਾਰਟਿਸਪੇਟ ਕਰਨ ओपन हॉस्पिटल तो पहले इस चीज़ का बीड़ा उठा पाया की स्ट्रोक की अवेयरनेस करना हर घर अदरंग बारे दसना कि अदरंग हों की, की हेगा वो तो लक्षण की है वो तो, तो बचा की जाता हेगा मैं चाहना है कि लोग वो तो वार्टीसपेट कर तो मैसेज अपने शहर में जाए कि सारे बढ़ के हिस्सा ले रहे हैं सूँ यही कोशिश करनी चाहिए है कि एक दूजे के साथ नाल असी एक्टिव रही है ते नाल इधे विच बद चढ़ के हिस्सा लेके अपनी लाइफ जड़ी है वो हेल्दी अते एक्टिव बनाने की कोशिश करिए डेली अपना एक्सरसाइज करनी है एटलीस्ट डॉक्टर ने कहा ट्वेंटी मिनट्स इज नेसेसिटी इसलिए और इसी इवेंट दे विच ओदी शंगला आज इन्होंने साइक्लोन इवेंट ऑर्गेनाइज किया है जरा कि बहुत अच्छा है दैट वी शुड गो एंड वी शुड डू सम एक्सरसाइज ਹਰ ਸਾਲ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਰੱਖਦੇ ਸਾਈਕਲੋਥਨ ਦਾ ਆਯੋਜਨ ਕਰਤਾ ਇਸ ਸਾਲ ਵੀ ਆਯੋਜਨ ਕਿਤਾ ਗਿਆ ਔਰ ਤਿਆਰੀ ਹੈ ਕੀ ਕਹਣਾ ਚੰਗਾ ਉਹੀ ਤਿਆਰੀ ਹੈ ਬਸ ਸਭ ਵੇਟ ਕਰਦੇ ਹੋਏ ਨੇ ਕਿ ਕਦੋਂ ਤੁਸੀਂ ਫਲੈਗ ਲੈਗ ਆਫ ਕਰੋ ਔਰ ਉਹ ਫੜਫੜ ਚੱਲੇ ਔਰ ਇਹ 10 ਕਿਲੋਮੀਟਰ ਦੀ ਸਾਈਕਲਿੰਗ ਦੀ ਜੇਸੇ ਗਿਆ ਇਹ ਸਾਈਕਲੋਥਨ ਦਾ ਇਹ ਹੀ ਹੈ ਕਿ ਅਸੀਂ ਚਾਹਨੇ ਗਿਆ ਕਿ ਇਹਦੇ ਚ ਸਾਡੇ ਲੋਕ ਕਮਿਊਨਿਟੀ ਡਾਕਟਰ ਸਾਰੇ ਲੋਕ ਪਾਰਟਿਸਪੇਟ ਕਰਨ ਉਹ ਇਸ ਪਾਰਟਿਸਪੇਸ਼ਨ ਦਾ ਜੋ ਸਾਡਾ ਮੇਨ ਮਕਸਦ ਹੈ ਹੀਗਾ ਕਿ ਪੀਪਲ ਸ਼ੁਡ ਡੂ ਸਮ ਫਿਜ਼ੀਕਲ ਐਕਸਰਸਾਈਜ਼ ਮੇਬੀ ਇਨ ਦੀ ਫਾਰਮ ਆਫ ਸਾਈਕਲ ਚਲਾ ਕੇ ਮੇਬੀ ਸਮ ਅਦਰ एरोਬਿਕ ਐਕਸਰਸਾਈਜ਼ ਵਾਕਿੰਗ ਸੋ ਜਿਹਨੀਆਂ ਵੀ ਆਪਣੀਆਂ ਬਿਮਾਰੀਆਂ ਹੈਗੀਆਂ ਨੇ ਲਾਈਫ ਸਟਾਈਲ ਡਿਜ਼ੀਜ਼ਸ ਲਾਈਫ ਸਟਾਈਲ ਬਿਮਾਰੀਆਂ ਕਿਹੜੀਆਂ ਗਿਆਨ ਜਿਹਾ ਸਭ ਬਲੱਡ ਪ੍ਰੈਸ਼ਰ ਹੋ ਗਿਆ ਸ਼ੂਗਰ ਹੋ ਗਿਆ ਓਬੈਸੀ ਹੋ ਗਈ ਇਹ ਸਾਰੀਆਂ ਚੀਜ਼ਾਂ ਦਾ ਸਿੱਧਾ ਲਿੰਕ ਜਿਹੜਾ ਹੈ ਉਹ ਬਾਅਦ ਦੇ ਵਿੱਚ ਸਟ੍ਰੋਕ ਨਾਲ ਹੈ ਅਦਰੰਗ ਨਾਲ ਹੈ ਹਾਰਟ ਰੈਗ ਦੇ ਨਾਲ ਹੈਗਾ ਸੋ ਇਹ ਸਾਈਕਲਥੋਂ ਜਿਹੜੀ ਇੱਕ ਇੱਕ ਉਹਨਾਂ ਚ ਇੱਕ ਗੜੀ ਹੀਗੀ ਆ ਇਹਨਾਂ ਬਿਮਾਰੀਆਂ ਤੋਂ ਬਚਣ ਵਾਸਤੇ ਕੀ ਮਤਲਬ ਸਾਈਕਲਥੋਂ ਦਾ ਮਤਲਬ ਫਿਜ਼ੀਕਲ ਐਕਸਰਸਾਈਜ਼ ਤੋ ਫਿਜ਼ੀਕਲ ਐਕਸਰਸਾਈਜ਼ ਕਰਨ ਦੇ ਨਾਲ ਅਸੀਂ 80% ਇਹਨਾਂ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ ਜਿੱਦਾਂ ਕਿ ਲਾਈਫਸਟਾਈਲ ਦੀਆਂ ਜਿਹੜੀਆਂ ਸਾਰੀਆਂ ਜਿੱਦਾਂ ਕਿ ਅਦਰੰਗ ਹੈਗੀ ਆ ਜਿੱਦਾਂ ਕਿ ਹਾਰਟ ਅਟੈਕ ਹੈ। ਸੋ ਇਹ ਅਸੀਂ ਮੈਸੇਜ ਲੋਕਾਂ ਨੂੰ ਦੇਣਾ ਚਾਹੁੰਦੇ ਆ ਕਿ ਆਪਣਾ ਸਵੇਰੇ ਉੱਠ ਕੇ ਆਪਣੇ ਲਈ ਕੁ ਫਿਜ਼ੀਕਲ ਐਕਸਰਸਾਈਜ਼ ਜ਼ਰੂਰ ਕਰੋ। ਡਾਕਟਰ ਸੇਜ ਗਰੁੱਪ ਵੀ ਹੈ ਬੱਚੇ ਤੋਂ ਲੈ ਕੇ ਕਹਿੰਦੇ ਕਾਫੀ ਬਜ਼ੁਰਗ ਤੱਕ ਵੀ ਆਏ ਔਰ ਸੰਖਿਆ ਲਗਾਤਾਰ ਵਧਦੀ ਜਾ ਰਹੀ ਹੈ ਵਧਦੀ ਜਾ ਰਹੀ ਹੈ। ਦੇਖੋ ਇਹ ਇਕ ਬੱਚਾ ਜਦੋਂ ਘਰੋਂ ਚੱਲ ਕੇ ਆਂਦਾ ਹੈਗਾ ਨਾ ਤੇ ਉਹ ਆਪਣੇ ਮਾਪੇ ਯਾਦੋਂ ਨਾ ਜੋ ਕੋਈ ਨਾਲ ਆਂਦਾ ਜਾਂ ਕਹਿ ਕੇ ਆਂਦਾ ਹੈਗਾ ਦਾਦਾ ਦਦੀ ਵੀ ਘਰੋਂ ਦੇ ਨੇ ਸੋ ਮਤਲਬ ਬੱਚਾ ਆਂਦੇ ਤਾਂ ਕੋਈ ਜ਼ਿਆਦਾ ਵੇਅਰ ਨਹੀਂ ਸਿੱਕਿਆ ਸਾਰੇ ਘਰ ਚੀਕ ਵੇਅਰ ਰਸਾਈ ਨਹੀਂ ਕਿ ਅੱਜ ਬੱਚਾ ਸਾਡਾ ਜਿਹੜੀ ਸਾਈਕਲਾ ਤੁਹਾਨੂੰ ਪਲੂਰੋ ਹਸਪੀਟਲ ਨੇ ਅਰੇਂਜ ਕੀਤੀ ਆ ਉਹਦੇ ਚ ਜਾ ਜਾਏਗਾ ਸੋ ਸਰਪ੍ਰਾਈਜ਼ ਵੀ ਦੇ ਡੈਟਾ ਵੀ ਨਹੀਂ ਸੰਭਲ ਹਾਂ ਕਾਫੀ ਪ੍ਰਾਈਜ਼ ਰੱਖੀਏਗੇ ਨੇ ਔਰ ਇਨ ਪਹਿਲੇ ਜਿਹੜੇ 5 ਫਰਸਟ ਆਣਗੇ ਉਹਨਾਂ ਨੂੰ ਪ੍ਰਾਈਜ਼ ਦਿੱਤੇ ਜਾਣਗੇ ਡਾਕਟਰ ਸਾਹਿਬ ਸੈਰ ਹਰ ਬਿਮਾਰੀਆਂ ਨੂੰ ਦੂਰ ਕਰਦਾ ਹੈ ਕੀ ਮੈਸੇਜ ਆਮ ਸਰ ਤੇ ਲੋਕਾਂ ਲਈ ਖਾਸ ਤੌਰ ਤੇ ਮੌਸਮ ਵੀ ਚੇਂਜ ਹੋ ਰਿਹਾ ਹੈ ਔਰ ਇਹਦੇ ਵਿੱਚ ਅਤਰੰਗ ਤੇ ਜਿਹੜੇ ਜਿਆਦਾ ਕੇਸਿਸ ਵੀ ਆ ਜਾਂਦੇ ਬਿਲਕੁਲ ਤੁਸੀਂ ਸਹੀ ਕਿਹਾ ਹੈਗਾ ਕਿ ਸੈਰ ਕਰਨਾ ਤਾਂ ਇੱਕ ਬਹੁਤ ਜ਼ਰੂਰੀ ਪਾਰਟ ਹੈਗਾ ਸਾਡੇ ਲਾਈਫ ਸਟਾਈਲ ਦੇ ਵਿੱਚ ਜੇ ਆਪਾਂ ਚਲੋ ਹਫਤੇ ਜੋ 7 ਦਿਨ ਨਹੀਂ ਹਫਤੇ ਜੋ 5 ਦਿਨ ਸਾਨੂੰ ਰੋਜ਼ 20 ਮਿੰਟ ਵਾਸਤੇ ਸੈਰ ਜਰੂਰ ਕਰਨੀ ਚਾਹੀਦੀ ਹੈ ਯਾਰ ਪਰ ਇੱਕ ਬੈਂਕਵਸ਼ਨ ਜਰੂਰ ਦਵਾਗਾ ਕਿ ਜਿਵੇਂ ਉਹ ਸਰਦੀਆਂ ਆ ਰਹੀਆਂ ਨੇ ਸਰਦੀਆਂ ਦੇ ਵਿੱਚ ਆਪਣੇ ਆਪ ਨੂੰ ਚੰਗੀ ਨਾਲ ਟੱਕ ਟੁੱਕ ਕੇ ਜਾਣਾ ਚਾਹੀਦਾ ਹੈਗਾ ਕਿਉਂਕਿ ਸਰਦੀਆਂ ਦੇ ਵਿੱਚ ਵੈਸੇ ਵੀ ਬਲੱਡ ਪ੍ਰੈਸ਼ਰ ਜਿਹੜੇ ਗਏ ਨੇ ਵਧਦੇ ਗਏ ਨੇ ਸੋ ਜੇ ਅਸੀਂ ਜਿਆਦਾ ਠੰਡੀ ਦੇ ਵਿੱਚ ਬਾਹਰ ਨਿਕਲਾਂਗੇ ਸਾਡਾ ਬਲੱਡ ਪ੍ਰੈਸ਼ਰ ਹੋਰ ਵਧਨ ਦੇ ਚਾਂਸ ਹੁੰਦੇ ਗਏ ਨੇ ਸੋ ਇਹ ਆਪਣਾ ਖਿਆਲ ਰੱਖਣਾ ਹੈ ਮੌਸਮ ਦੇ ਮੁਤਾਬਕ ਹੀ ਘਰੋਂ ਬਾਹਰ ਨਿਕਲ ਕੇ ਸੈਰ ਕਰਨੀ ਡਾਕਟਰ ਸਾਹਿਬ ਯੂਵਾਈ ਕਨ ਉਪਲ ਹਸਪਤਲ ਹਰ ਸਾਲ ਦੀ ਤਰ੍ਹਾਂ ਕਰ ਰਿਹਾ ਹੈ ਸੰਖਿਆ ਵਧਦੀ ਜਾ ਰਹੀ ਹੈ ਲੋਕ ਅਵੇਰ ਹੋ ਰਹੇ ਹੈ ਉਪਲ ਹਸਪਤਲ ਨੂੰ ਜਾ ਐਡਵਾਂਸਮੈਂਟ ਹੋ ਰਿਹਾ ਹੈ ਬਿਲਕੁਲ ਇਸ ਵਾਰ ਦੀ ਸਾਈਕਲਥਨ ਫਿਰ ਵੀ ਬਹੁਤ ਅਲੱਗ ਲੱਗਦੀ ਹੈ ਪਿਛਲੀ ਵਾਰ ਸਾਈਕਲਥਨ ਉਪਲਿਰਾ ਹਸਪੀਟਲ ਕਰ ਰਿਆ ਸੀ ਇਸ ਵਾਰ ਸਾਡੇ ਅੰਮ੍ਰਿਤਸਰ ਨੂੰ ਬਹੁਤ ਖੁਸ਼ੀ ਹੋਣੀ ਚਾਹੀਦੀ ਹੈ ਕਿ ਜਿਹੜੀ ਸਾਈਕਲਥਨ ਨੂੰ ਐਂਡੋਰਸਡ ਨਾਲ ਇੰਡੀਅਨ ਸਟ੍ਰੋਕ ਐਸੋਸੀਏਸ਼ਨ ਨੇ ਕੀਤਾ ਤੇ ਮੈਂ ਉਹਦਾ ਟ੍ਰੈਜਰਰ ਵੀ ਹਾਂ ਇੰਡੀਅਨ ਸਟ੍ਰੋਕ ਐਸੋਸੀਏਸ਼ਨ ਦੀ ਇਹ ਸੈਕਿੰਡ ਲਾਰਜੈਸਟ ਨਿਊਰੋਲੋਜੀ ਪੀ ਬੋਡੀ ਵੀ ਹੈ ਸੋ ਇਸ ਵਾਰ ਸਾਈਕਲਥਨ ਨੂੰ ਆਈਐਸਏ ਨੇ ਵੀ ਨਾਲ ਬੀੜਾ ਉਠਾਇਆ ਉਪਲਿਰਾ ਹਸਪੀਟਲ ਤਾਂ ਪਹਿਲੇ ਇਸ ਚੀਜ਼ ਦਾ ਬੀੜਾ ਉਠਾਉਂਦਾ ਪਿਆ ਸੀ ਕਿ ਸਟ੍ਰੋਕ ਦੀ ਅਵੇਅਰਨੈਸ ਕਰਨਾ ਹਰ ਕਰ ਅਦਰੰਗ ਬਾਰੇ ਦੱਸਣਾ ਕਿ ਅਦਰੰਗ ਹੁੰਦਾ ਕੀ ਹੋਗਾ ਉਹਦੇ ਲੱਛਣ ਕੀ ਹੋਏਗੇ ਨੇ ਉਹ ਤੁਹ ਤੋਂ ਬਚਿਆ ਕੀ ਜਾਂਦਾ ਹੈਗਾ ਜਿੱਦਾਂ ਅਦਰੰਗ ਦਾ ਸਭ ਤੋਂ ਜ਼ਿਆਦਾ ਵੀ ਫਾਸਟ ਵੀ ਇੱਕਦਮ ਸਡਨ ਬੈਲੈਂਸ ਚਲੇ ਜਾਵੇ ਅੱਖਾਂ ਦੀ ਰੋਸ਼ਨੀ ਚਲੀ ਜਾਵੇ ਜਾਂ ਹੱਥ ਪੈਰ ਇੱਕਦਮ ਰੁਕ ਜਾਣ ਜਾਂ ਇੱਕਦਮ ਬੋਲੀ ਰੁਕ ਜਾਵੇ ਸੋ ਜਿੱਦਾਂ ਹੀ ਆ ਲੱਛਣਾਂ ਦੇ ਨਾਲ ਦੇ ਨਾਲ ਜਿੱਥੇ ਸਟ੍ਰੋਕ ਯੂਨਿਟ ਲੱਗੀ ਹੈ ਉੱਥੇ ਫਟਾਫਟ ਪਹੁੰਚਿਆ ਜਾਵੇ ਕਿਉਂਕਿ ਅਧਰੰਗ ਦਾ ਜਿਹੜਾ ਇੱਕ ਬ੍ਰਮਾਸਤਰ ਟੀਕਾ ਹੈਗਾ 4.5 ਘੰਟੇ ਦੇ ਅੰਦਰ ਅੰਦਰ ਲਾਇਆ ਜਾਂਦਾ ਹੈ ਉਹਨੂੰ ਲਾਣਾ ਚਾਹੀਦਾ ਹੈ ਤੇ ਪ੍ਰੀਵੈਂਸ਼ਨ ਆਲਰੇਡੀ ਡਾਕਟਰ ਸ਼ੋਕੁਪਾਲਿੰਦਾਸੀ ਦਿੰਦੀ ਹੈ ਕਿ ਬੀਪੀ ਦਾ ਕੰਟਰੋਲ ਸ਼ੂਗਰ ਦਾ ਕੰਟਰੋਲ ਸਾਰਾ ਕੁਝ ਕਰਨਾ ਲਿੰਦਾ ਸੋ ਅਧਰੰਗ ਇੱਕ ਇਹੋ ਜਿਹੀ ਬਿਮਾਰੀ ਹੈ ਕਿ ਜਿਹਦਾ ਟਾਈਮ ਸਿਰ 4.5 ਘੰਟੇ ਦੇ ਅੰਦਰ ਅੰਦਰ ਜੇ ਨਾੜੀ ਜਾਮ ਹੈਗੇ ਇਲਾਜ ਕੀਤਾ ਜਾਵੇ ਤੇ ਉਹ ਠੀਕ ਹੋ ਸਕਦਾ ਹੈ ਆਹੀ ਸਾਈਕਲਟ ਹੁੰਦਾ ਇੱਕ ਮਕਸਦ ਹੈਗਾ ਲੋਕਾਂ ਨੂੰ ਦੱਸਣਾ ਕਿ ਸਟ੍ਰੋਕ ਦੀ ਅਵੇਰਨੈਸ ਕਰੇ ਡਾਕਟਰ ਸਲਿਲ ਜੀ ਕੀ ਮੱਥੇ ਹੋਏ ਹੈ ਐ ਸਾਨੂੰ ਬਹੁਤ ਖੁਸ਼ੀ ਹੈ ਕਿ ਪੂਰੇ ਸ਼ਹਿਰ ਨੇ ਸਾਥ ਦਿੱਤਾ ਹੈ ਮੈਡਮ ਨੇ ਸਾਥ ਦਿੱਤਾ ਹੈ ਸਰ ਨੇ ਸਾਥ ਦਿੱਤਾ ਹੈ ਤਾਂ ਕਿ ਲੋਕਾਂ ਤੱਕ ਇਹ ਸਾਰੇ ਮੈਸੇਜ ਜਿਹੜੇ ਡਾਕਟਰ ਅਸ਼ੋਕ ਉਪਰ ਜੀ ਨੇ ਕਹੇ ਡਾਕਟਰ ਸਲਿਲ ਨੇ ਕਹੇ ਸਾਰੇ ਲੋਕਾਂ ਤੱਕ ਪਹੁੰਚੇ ਤੇ ਮੈਂ ਚਾਹੁੰਦਾ ਹੈ ਕਿ ਲੋਕ ਵੱਧ ਤੋਂ ਵੱਧ ਪਾਰਟਿਸਪੇਟ ਕਰਨ ਤੇ ਵੱਧ ਤੋਂ ਵੱਧ ਮੈਸੇਜ ਆਪਣੇ ਸ਼ੇਅਰ ਨੂੰ ਜਾਵੇ ਕਾਉਂਸਲਰ ਮੈਂ ਕਹਿਣਾ ਚਾਹੁੰਦੀ ਆ ਕਿ ਜੇ ਓਪਨ ਨਿਊਰੋ ਹਸਪੀਟਲ ਨੇ ਇਹ ਉਪਰਾਲਾ ਕੀਤਾ ਹੈ ਜਿਹੜਾ ਵਰਕ ਸਟ੍ਰੋਕ ਦੇਤੇ ਇਹ ਬਹੁਤ ਹੀ ਵਧੀਆ ਨੇ ਤੇ ਲੋਕੀ ਸਾਰੇ ਵੱਧ ਚੜ ਕੇ ਹਿੱਸਾ ਲੈ ਰਹੇ ਨੇ ਤੇ ਸਾਨੂੰ ਇਹੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇੱਕ ਦੂਜੇ ਦੇ ਸਾਥ ਨਾਲ ਅਸੀਂ ਐਕਟਿਵ ਰਹੀਏ ਤੇ ਨਾਲ ਇਹਦੇ ਵਿੱਚ ਵੱਧ ਚੜ ਕੇ ਹਿੱਸਾ ਲੈ ਕੇ ਆਪਣੀ लाइफ जड़ी है, वो हेल्दी अध: एक्टिव बनाने की कोशिश करिए, ते ऊपर हॉस्पिटल हमेशा ही सारे नो एवरेनेस कोशिश एवरेनेस करने की कोशिश करते रहने हैं, ते ऐ ना दी बहुत बढ़िया कोशिश है, जहाँ की ऐसी सारे उन ना दे ना लगे। मैंना डॉक्टर ऊपर दी बहुत शरणा कर रहा, इसलिए साइकिलिंग ਮਤਲਬ ਬਹੁਤ ਜ਼ਿਆਦਾ ਜਿਹੜੀ ਵੀ ਥਰੋਨ ਸ਼ੇਅਰ ਜਿੰਨੇ ਵੀ ਇਵੈਂਟਸ ਹੁੰਦੇ ਨੇ ਨੈਸ਼ਨਲ ਇੰਪੋਰਟੈਂਸ ਦੇ ਇਵੈਂਟਸ ਹੁੰਦੇ ਆ ਹੈਲਥ ਰਿਲੇਟਿਡ ਇਵੈਂਟਸ ਹੁੰਦੇ ਆ ਸੋ ਡੇ ਟੂ ਡੂ ਐ ਕੰਫਰेंसेस ਮੈਸਾਂ ਦੇ ਇਵੈਂਟਸ ਕਰਦੇ ਰਹਿੰਦੇ ਆ ਕਦੀ ਕਿਸੇ ਹੋਟਲ 'ਚ ਕਰਨਗੇ ਅچھے ਹੋਟਲ 'ਚ ਕਰਨਗੇ ਕਦੀ ਕੁਛ ਮਤਲਬ ਸੋਸਾਇਟੀ ਨੂੰ ਕੁਛ ਨਾ ਕੁਛ ਦਿੰਦੇ ਰਹਿੰਦੇ ਆ ਇਹ ਨਹੀਂ ਕਿ ਕਿਲੇ ਆ ਹਸਪੀਟਲ ਚ ਲਾ ਰਿਹਾ ਸੋਸਾਇਟੀ ਨੂੰ ਕੰਟਰੀਬਿਊਸ਼ਨ ਵੀ ਦੇ ਰਹੇ ਆਪਣਾ ਉਹ ਹੀ ਦੇ ਰਹੇ ਜਿਸ ਤਰ੍ਹਾਂ ਜਿੰਨਾ ਮੈਕਸਮਮ ਦੇ ਸਕਦੇ ਅਵੇਅਰਨੈਸ ਦੇ ਰਹੇ ਜਿਸ ਤਰ੍ਹਾਂ ਡਾਕਟਰ ਨੇ ਦੱਸਿਆ ਕਿ ਓਬੈਸਟੀਨ ਆ ਰਿਲੇਟਿਡ ਟਿੰ ਮੇਜਰ ਬਿਮਾਰੀਆਂ ਜਿਹੜੀਆਂ ਹੁੰਦੀਆਂ ਆਪਣਾ ਬਲੱਡ ਪ੍ਰੈਸ਼ਰ 슈ਗਰ ਆਬੈਸਟੀ ਜਿਹੜਾ ਖਾਨ ਵਿੱਚ ਆਪਣੀ ਲਾਈਫ ਸਟਾਈਲ ਮੀਟੀਡ ਹੈ ਅਪਾ ਅਗਰ ਲਾਈਫ ਸਟਾਈਲ ਆਪਣਾ ਸਹੀ ਕਰਾਂਗੇ ਤੇ ਇਹ ਤਿੰਨੋਂ ਬਿਮਾਰੀਆਂ ਤੋਂ ਜਾਰੀ ਹੋਰ ਇਹ ਤਿੰਨੋਂ ਬਿਮਾਰੀਆਂ ਕੌਨਸਰ ਮੋਰ 80% ਆਉਂਦੇ ਡਿਸੀਜ਼ ਇਸ ਲਈ ਜਿਹੜਾ ਇਹਨਾਂ ਨੇ ਇੱਕ ਕੀਆ ਗਿਆ ਜਿਹੜਾ ਇਸ ਦਾ ਇਹਨਾਂ ਦਾ ਤਿੰਨਾਂ ਦਾ ਰਿਜ਼ਲਟ ਕੀਆ ਕਿਸੇ ਦਾ ਰਿਜ਼ਲਟ ਆ ਕਿ ਤੁਹਾਡੀ ਕਿਡਨੀ ਫੇਲਿਅਰ ਹੋ ਸਰੀਰ ਕਿਸੇ ਦਾ ਰਿਜ਼ਲਟ ਆ ਕਿ ਉਹ ਅਟੈਕ ਆ ਸਕਦਾ ਹਟਾਗਾਗਾ ਕਿਰਾ ਅੰਦਰ ਅਚਾਰਾ ਕਿ ਪੈਰਲਟਿਕਲ ਅਟੈਕ ਆ ਸਕਦਾ ਇਹਨਾਂ ਦਾ ਐਡਵਰਸ ਜਿਹੜਾ ਹੁੰਦਾ ਇਸੇ ਨੂੰ ਬੱਚਣ ਲਈ ਵੀ ਸ਼ੁੱਡ ਚੇਂਜ आवर ਲਾਈਫਸਟਾਈਲ ਆਪਣਾ ਰੋਜ਼ ਕੋਈ ਨਾ ਕੋਈ ਐਕਸਰਸ ਕਰਨੀ ਚਾਹੀਦੀ ਹੈ ਬੇਲੀ ਆਪਾਂ ਐਕਸਰਸ ਕਰਨੀ ਐਟ ਲੀਸਟ ਡਾਟਸਨ ਕੇ 20 ਮਿੰਟ ਇਸ ਨੈਸਸਿਟੀ ਇਸ ਲਈ اسی ਇਵੈਂਟ ਦੇ ਵਿੱਚ ਉਹਦੀ ਸ਼ੰਗਲਾ ਅੱਜ ਇਹਨਾਂ ਨੇ ਸੈਕਲਨ ਇਵੈਂਟ ਆਰਗੇਨਾਈਜ਼ ਕੀਤਾ ਜਿਹੜਾ ਕਿ ਬਹੁਤ ਅੱਛਾ ਹੈ ਕਿ ਦੈਟ ਵੀ ਸ਼ੁੱਡ ਗੋ ਐਂਡ ਵੀ ਸ਼ੁੱਡ ਡੂ ਸਮ ਐਕਸਰਸ ਇਸ ਲਈ ਮੈਂ ਨਾ ਫੁੱਲ ਕ੍ਰਿਕਟ ਦੇਣਾ ਸਾਡੇ ਕਲੋਨੀ ਦੀ ਸ਼ਾਨ ਵੀ ਹੈ ਔਰ ਇਸ ਤਰ੍ਹਾਂ ਦੇ ਇਵੈਂਟ ਕਰਦੇ ਸਰ ਨੂੰ ਬਹੁਤ ਮਾਣ ਹੈ ਇਹਨਾਂ ਦੇ ਥੈਂਕ ਯੂ